200 ਰੁਪਏ, 200 ਰੁਪਏ, 200 ਰੁਪਏ, 200 ਰੁਪਏ। ਉਹ 200 ਰੁਪਏ ਦਾ ਸੂਟ, 400 ਦੇ 2, 600 ਦੇ 3, 800 ਦੇ 4, 1000 ਦੇ 5 ਸੂਟ। 200 ਰੁਪਏ ਦਾ ਸੂਟ ਲੈ ਜਾਓ, 200 ਰੁਪਏ ਦਾ। ਲੱਗ ਗਈ ਬਹੁਤ ਵੱਡੀ ਸੇਲ Qadian Matu Shree Dastar ਤੇ। 5 ਦਿਨ ਵੱਡੇ ਫਾਇਦੇ ਹੋਣੇ ਆ। 5 ਮੀਟਰ ਸੂਟ ਦੁਪੱਟੇ ਦੇ ਨਾਲ 1 ਜੁਲਾਈ ਤੋਂ ਲੈ ਕੇ 5 ਜੁਲਾਈ ਤੱਕ ਆ ਜਾਓ।
ਚੱਕੋ ਜੀ, ਟੀਚਰਾਂ ਵਾਲੇ ਸੂਟ ਆ ਗਏ, ਘੇਰੇ ਤੇ ਕਢਾਈ ਆ, ਦੁਪੱਟਾ ਕਾਟਨ ਦਾ, ਬਾਟਮ ਕਾਟਨ ਦੀ। ਰੇਟ ਬਾਜ਼ਾਰ 'ਚ 1000, ਇੱਥੇ 1000 ਦੇ ਦੋ।
ਦੇਖੋ ਜੀ, ਆਹ ਦੇਖੋ ਅੱਜ ਦਾ ਤੋਹਫਾ, ਉਹ ਜਿਹਨੂੰ ਰਾਜਾ ਸੂਟ ਕਹਿੰਦੇ ਆ, ਇਹ ਰਾਣੀਆਂ ਨੇ ਪਾਉਣੇ, ਰਾਣੀਆਂ ਮਹਾਰਾਣੀਆਂ ਸੂਟ। ਬਾਜ਼ਾਰ ਦਾ ਰੇਟ 2500, 3000, ਸਾਡੇ ਕੋਲ ਆ ਜਾਓ। ਉਹ 3-3000 ਵਾਲੇ ਇਦਾਂ ਦੇ ਸੂਟ 850 ਚ। ਓਏ ਆ ਜਾਓ। ਹੁਣ ਗੱਲ ਕਰਾਂਗੇ ਵਿਆਹਾਂ ਸ਼ਾਦੀਆਂ ਵਾਲਿਆਂ ਦੀ, ਦਾਜਬਰੀ ਵਾਲਿਆਂ ਦੀ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ 50,000 ਦਾ ਲੈਂਦੇ ਹੋ, ਲੈ ਜਾਓ ਸਾਡੇ ਕੋਲੋਂ 15,000 ਰੁਪਏ ਦਾ। 70-70% ਤੱਕ ਡਿਸਕਾਊਂਟ ਬਾਜ਼ਾਰ ਨਾਲੋਂ ਦੇ ਰਹੇ ਆ। ਹੁਣ ਲਹਿੰਗੇ ਨਹੀਂ ਰਹੇ ਮਹਿੰਗੇ, ਜਿਹੜੇ ਬਾਜ਼ਾਰ 'ਚ 4-4000 ਰੁਪਏ ਦਾ ਲਹਿੰਗਾ, ਇੱਥੋਂ ਲੈ ਜਾਓ ਸਿਰਫ 1500 ਰੁਪਏ 'ਚ। ਆਹ ਲਹਿੰਗਾ ਕੋਈ ਕਹੂਗਾ 17,000 ਦਾ, ਕੋਈ ਕਹੂਗਾ 18,000 ਰੁਪਏ ਦਾ, ਉਹ ਕੋਈ ਕਹੂਗਾ 15,000 ਰੁਪਏ ਦਾ। ਸਾਡੇ ਕੋਲ ਆ ਜਾਓ, 15-15,000 ਵਾਲੇ, 18-18,000 ਵਾਲੇ ਲਹਿੰਗੇ 6-6,000 ਚ ਲੈ ਜਾਓ। ਕਿਤੇ ਏਦਾਂ ਨਾ ਕਿ ਝੂਠ ਬੋਲੀ ਜਾਂਦੇ ਆ। 15,000 ਰੁਪਇਆ ਬਾਜ਼ਾਰ ਦਾ ਰੇਟ, ਸਾਡਾ ਰੇਟ ਲਿਖ ਕੇ ਲਾਤਾ 3250 ਰੁਪਏ ਦਾ ਲਹਿੰਗਾ।
ਆ ਜਿਹੜੇ 10 10 15 15 ਹਜ਼ਾਰ ਦੇ ਅੱਗੇ ਵਿਆਹ ਸ਼ਾਦੀਆਂ ਤੁਹਾਨੂੰ ਮਿਲਣੇ ਨਾ 32 3200, 3 3000, 15 1500 ਚ ਲੈ ਜਾਓ, ਸ਼ਰਾਰੇ ਗਰਾਰੇ ਲੈ ਜਾਓ।
ਦੇਖੋ, ਸਹੁਰੇ ਘਰ ਜਾਉਂਗੇ ਤਾਂ ਕਹੂਗੇ ਵੀ ਲੈ ਬਈ ਮੁੰਡਾ ਸਾਡਾ ਤਾਂ ਰਾਣੀ ਵਿਆਹ ਕੇ ਲਿਆਇਆ। ਉਹ ਜਦੋਂ ਕੁੜੀ ਆਪਣੀ ਪੇਕੇ ਘਰ ਜਾਊਗੀ ਤਾਂ ਪੇਕਾ ਪਰਿਵਾਰ ਵੀ ਕਹੂਗਾ, ਲੈ ਵੀ ਕੁੜੀ ਤਾਂ ਅਸੀਂ ਰਾਜਿਆਂ ਦੇ ਘਰ ਵਿਆਹੀ ਆ, ਵੀ ਸਾਡੀ ਕੁੜੀ ਦਾ ਧਿਆਨ ਉਹ ਕੁੜੀ ਦੇ ਕੱਪੜਾ ਪਾਇਆ ਲਿਆ। ਕਿਉਂਕਿ ਦੁਨੀਆ ਕਹਿੰਦੀ ਆ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਉਹ ਜੱਗ ਨੂੰ ਖੁਸ਼ ਕਰ ਦਿੰਦਾ Matu Shree Dastar ਦਾ।
ਆ ਚੱਕੋ, ਪਾਣੀ ਵਾਰਨ ਵਾਲਾ ਸੂਟ ਆ ਗਿਆ, ਉਹ ਮੁੰਡੇ ਦੀ ਮੰਮੀ ਦਾ ਸੂਟ ਆ ਗਿਆ। ਜਦੋਂ ਪਾਣੀ ਵਾਰਨਾ ਨਾ ਮਾਤਾ ਨੇ, ਤੇ ਸਾਰੇ ਸ਼ਹਿਰ ਨੇ, ਸਾਰੇ ਰਿਸ਼ਤੇਦਾਰਾਂ ਨੇ ਖੜ ਖੜ ਵੇਖਣਾ ਵੀ ਅੱਜ ਪਾਣੀ ਵਾਰਨ ਵਾਲਾ ਸੂਟ ਪਾਇਆ।
ਕੁੜਤੇ ਪਜਾਮੇ ਲੈਣੇ ਆ, ਤੁਸੀਂ ਕੋਟ ਪੈਂਟ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਲੈਣੀਆਂ ਨਾ ਰੰਗ ਬਰੰਗੀਆਂ, ਉਹ ਵੀ ਸਾਡੇ ਕੋਲ ਹੈਗੀਆਂ। ਇੱਕੋ ਹੀ ਛੱਤ ਹੇਠ ਆ ਜਾਓ, ਫੈਮਿਲੀ ਕੰਪਲੀਟ ਸ਼ੋਰੂਮ ਆ। 200 ਰੁਪਏ, 200 ਰੁਪਏ, 200 ਰੁਪਏ, 200 ਰੁਪਏ। ਉਹ 200 ਰੁਪਏ ਦਾ ਸੂਟ, 400 ਦੇ 2, 600 ਦੇ 3, 800 ਦੇ 4, 1000 ਦੇ 5 ਸੂਟ। 200 ਰੁਪਏ ਦਾ ਸੂਟ ਲੈ ਜਾਓ, 200 ਰੁਪਏ ਦਾ। ਲੱਗ ਗਈ ਬਹੁਤ ਵੱਡੀ ਸੇਲ Qadian Matu Shree Dastar ਤੇ। 5 ਦਿਨ ਵੱਡੇ ਫਾਇਦੇ ਹੋਣੇ ਆ। 5 ਮੀਟਰ ਸੂਟ ਦੁਪੱਟੇ ਦੇ ਨਾਲ 1 ਜੁਲਾਈ ਤੋਂ ਲੈ ਕੇ 5 ਜੁਲਾਈ ਤੱਕ ਆ ਜਾਓ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, 5 ਦਿਨ 5 ਜੁਲਾਈ ਤੱਕ ਵੱਡੇ ਫਾਇਦੇ ਹੋਣੇ ਆ, ਜਿੱਥੇ ਤੁਹਾਨੂੰ ਦੇਣ ਲੈਣ ਦਾ ਕੱਪੜਾ, ਵਿਆਹ ਸ਼ਾਦੀ ਦਾ ਕੱਪੜਾ, ਤੁਸੀਂ ਦੁਕਾਨਦਾਰ ਹੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਸਾਰਿਆਂ ਦੇ ਵੱਡੇ ਫਾਇਦੇ ਹੋਣੇ ਆ। 200 ਰੁਪਏ ਦਾ ਸੂਟ, ਸਿਰਫ 200 ਰੁਪਏ ਦਾ ਸੂਟ।
200 ਦਾ ਸੂਟ ਭਾਜੀ ਕੀ ਹੁੰਦਾ? ਆਲ ਓਵਰ 5 ਮੀਟਰ ਸੂਟ, ਉਹ 2.5 ਮੀਟਰ ਦਾ ਦੁਪੱਟਾ, ਹੋਰ ਕੀ ਦੇ ਦਈਏ ਲੋਕਾਂ ਨੂੰ?
ਆ ਦੇਖੋ ਜੀ, ਰੰਗ ਵੀ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ।
ਚੱਕੋ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ, ਵੱਡੇ ਫਾਇਦੇ। 200 ਰੁਪਏ, 200 ਰੁਪਏ ਲੈ ਜਾਓ 200 ਰੁਪਏ ਚ। ਉਹ ਨਹੀਂ ਦੇਣੇ ਕਿਸੇ ਨੇ, ਉਹ ਨਹੀਂ ਦੇਣੇ ਭਾਈ, ਨਹੀਂ ਦੇਣੇ। ਇੰਨੇ ਸਸਤੇ ਸੂਟ ਕਿਸੇ ਨੇ ਨਹੀਂ ਦੇਣੇ।
ਉਹ ਦੇ ਤਾਂ ਹੋਣੇ ਨਹੀਂ, ਕਿਉਂਕਿ ਹੋਲਸੇਲਰ ਤੋਂ ਲਿਆਏ ਵੀ ਨਹੀਂ ਜਾਣੇ। ਆਹ ਚੱਕੋ ਕਢਾਈ ਵਾਲੇ ਸੂਟ। ਉਹ ਭਾਜੀ, ਇੱਕ ਵਾਰੀ ਤੁਹਾਡੇ ਕੰਨ 'ਚ ਗੱਲ ਨਹੀਂ ਪੈਂਦੀ। 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ।
ਦੇਖੋ ਜੀ, ਬਾਜ਼ਾਰ 'ਚ 700 ਰੁਪਏ ਦਾ ਇੱਕ, ਇੱਥੇ 500 ਦੇ ਦੋ।
ਡਿਜ਼ਾਈਨ ਦੇਖੋ, ਕਢਾਈਆਂ ਦੇਖੋ, ਆਹ ਪ੍ਰਿੰਟ ਚੈੱਕ ਕਰੋ, ਦੁਪੱਟੇ ਵੀ ਪ੍ਰਿੰਟ 500 ਦੇ ਦੋ ਦੇਈ ਜਾਂਦੇ, ਦੱਸੋ।
250। ਲਓ ਜੀ, ਆ ਵੀ ਚੈੱਕ ਕਰ ਲਓ। ਉਹ ਰੰਗ ਦੇਖੋ, ਡਿਜ਼ਾਈਨ ਦੇਖੋ, ਬਜ਼ੁਰਗਾਂ ਦੇ ਲਈ ਵੀ ਬਹੁਤ ਸੋਹਣੇ ਸੋਹਣੇ ਸੂਟ ਆ ਗਏ।
ਚੱਕੋ ਜੀ।
ਗਰਮੀ ਦੇ ਵਿੱਚ ਵੀ ਗਰਮੀ ਨੀ ਲੱਗਣ ਦੇਣੀ। ਲੈ ਜਾਓ ਫ੍ਰੀ ਦੇ ਪਾ।
ਉਹ ਗਰਮੀ ਤਾਂ ਲਾਹ ਦੇਣੀ ਆ ਭਾਜੀ ਲੋਕਾਂ ਦੀ। ਆਹ ਚੱਕੋ, ਦੁਪੱਟਾ ਕਿੰਨਾ ਸ਼ਾਨਦਾਰ ਆ, ਪਿਓਰ ਕਾਟਨ ਦਾ ਦੁਪੱਟਾ ਮੱਲ ਦਾ। ਉਹ ਨਾਲ ਦੁਪੱਟਾ ਦੇ ਨਾਲ ਸੂਟ ਚੈੱਕ ਕਰ ਲਓ, ਨਾਲ ਮੈਚਿੰਗ ਸੂਟ ਚੈੱਕ ਕਰ ਲਓ, ਬਾਟਮ ਚੈੱਕ ਕਰ ਲਓ, ਹੈਵੀ ਹੈਵੀ ਦੁਪੱਟੇ, ਡਿਜ਼ਾਈਨ ਚੈੱਕ ਕਰ ਲਓ, ਕਿਤੋਂ ਨਹੀਂ ਮਿਲਣੇ।
ਉਹ ਰੇਟ ਸੁਣ ਲਓ, ਰੇਟ 350 ਰੁਪਏ, 350 ਰੁਪਏ, 350 ਰੁਪਏ ਚ ਦੇ ਦਾਂਗੇ ਦੁਪੱਟੇ ਨਾਲ। ਆ ਜਾਓ ਛੇਤੀ ਛੇਤੀ।
ਚੱਕੋ ਜੀ, ਟੀਚਰਾਂ ਵਾਲੇ ਸੂਟ ਆ ਗਏ, ਘੇਰੇ ਤੇ ਕਢਾਈ ਆ, ਦੁਪੱਟਾ ਕਾਟਨ ਦਾ, ਬਾਟਮ ਕਾਟਨ ਦੀ। ਰੇਟ ਬਾਜ਼ਾਰ 'ਚ 1000, ਇੱਥੇ 1000 ਤੇ ਦੋ। ਚੱਕੋ ਜੀ, ਗਲੇ ਤੇ ਕਿੰਨਾ ਸ਼ਾਨਦਾਰ ਕੰਮ ਹੈ।
ਆ ਦੇਖੋ, ਬਾਜ਼ਾਰਾਂ ਦੇ ਵਿੱਚ ਜਿਹੜੇ 15-1500 ਰੁਪਏ ਦੇ ਸੂਟ ਮਿਲਦੇ ਆ, ਇੱਥੇ ਕਰਤੇ 500 ਰੁਪਏ ਦਾ ਸੂਟ। ਜਿੰਨੇ ਦਾ ਬਾਜ਼ਾਰ 'ਚ ਇੱਕ, ਇੱਥੋਂ ਲੈ ਜਾਓ ਤਿੰਨ, 500 ਰੁਪਏ ਦਾ ਸੂਟ। ਦੇਖੋ ਜੀ, ਭਾਵੇਂ ਤੁਸੀਂ ਪਿੰਡਾਂ 'ਚੋਂ, ਭਾਵੇਂ ਤੁਸੀਂ ਸ਼ਹਿਰਾਂ 'ਚੋਂ, ਚਾਹੇ ਤੁਸੀਂ ਪੰਜਾਬ 'ਚੋਂ, ਹਰਿਆਣੇ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉਹ ਲੋਕ ਦੂਰੋਂ ਦੂਰੋਂ ਆ ਰਹੇ ਆ, ਫਾਇਦੇ ਲੈ ਕੇ ਜਾ ਰਹੇ ਆ। ਐਦਾਂ ਦੇ ਸੂਟ ਚੱਲ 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 ਕਰਦੇ, ਛਮ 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 ਕਰਦੇ, ਫਾਇਦੇ ਕਰ ਰਹੇ ਆ, ਫਾਇਦੇ ਕਰ ਰਹੇ ਲੋਕਾਂ ਦੇ।
ਚੱਕੋ ਜੀ, ਫੈਂਸੀ ਸੂਟ ਕਾਟਨ ਦਾ ਆ, ਫੈਂਸੀ ਦੁਪੱਟਾ ਬਣਿਆ ਹੋਇਆ। ਬਾਜ਼ਾਰਾਂ 'ਚ ਇਹਨਾਂ ਦਾ ਰੇਟ 2-2000 ਹੈ, ਕੋਈ ਸਾਡੇ ਕੋਲ 750, ਕੋਈ 850। ਉਹ ਚੱਕੋ ਭਾਜੀ, ਆ ਗਿਆ ਬੁਟੀਕ ਸੂਟ।
ਓਏ ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਅੱਜ ਦਾ ਤੋਹਫਾ। ਉਹ ਜਿਹਨੂੰ ਰਾਜਾ ਸੂਟ ਕਹਿੰਦੇ ਆ, ਇਹ ਰਾਣੀਆਂ ਨੇ ਪਾਉਣੇ, ਰਾਣੀਆਂ ਮਹਾਰਾਣੀਆਂ ਸੂਟ, ਸੋਲੋ ਸੋਲੋ ਪੀਸ ਬੁਟੀਕਾਂ ਵਾਲੇ। ਦੇਖੋ ਕਿੰਨੇ ਸੋਹਣੇ ਕੰਮ, ਫਰੰਟ ਚੈੱਕ ਕਰ ਲਓ, ਗਲਾ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਉਹ ਪਹੁੰਚੇ ਦੇ ਕੰਮ ਚੈੱਕ ਕਰ ਲਓ। ਚੈਲੰਜ ਚੈਲੰਜ ਵਾਲਾ ਰੇਟ, ਬਾਜ਼ਾਰ ਦਾ ਰੇਟ 2500, 3000, ਸਾਡੇ ਕੋਲ ਆ ਜਾਓ। ਉਹ 3-3000 ਵਾਲੇ ਏਦਾਂ ਦੇ ਸੂਟ 850 ਚ। ਓਏ ਆ ਜਾਓ। ਹੁਣ ਗੱਲ ਕਰਾਂਗੇ ਵਿਆਹਾਂ ਸ਼ਾਦੀਆਂ ਵਾਲਿਆਂ ਦੀ, ਦਾਜਬਰੀ ਵਾਲਿਆਂ ਦੀ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ 50,000 ਦਾ ਲੈਂਦੇ ਹੋ, ਲੈ ਜਾਓ ਸਾਡੇ ਕੋਲੋਂ 15,000 ਰੁਪਏ ਦਾ। 70-70% ਤੱਕ ਡਿਸਕਾਊਂਟ ਬਾਜ਼ਾਰ ਨਾਲੋਂ ਦੇ ਰਹੇ ਆ। ਕੱਪੜਾ ਦੇਖੋ, ਪੂਰਾ ਟੌਪ ਦਾ। ਰੇਟ ਸੁਣ ਲਓ, ਮਿੱਟੀ ਦੇ ਭਾਅ ਲੈ ਜਾਓ, ਉਹ ਲੈ ਜਾਓ, ਮੁੜ ਕੇ ਨਹੀਂ ਮਿਲਣਾ ਇੰਨਾ ਸਸਤਾ ਕੱਪੜਾ। ਦੁਕਾਨਾਂ ਤੇ ਜਾਂਦੇ ਹੋ, ਬਾਹਰ ਸ਼ੋਰੂਮਾਂ ਤੇ ਜਾਂਦੇ ਹੋ, ਡੰਮੀਆਂ ਤੇ ਜਾਂਦੇ ਹੋ, ਉੱਥੇ ਰੇਟ ਹੋਏ ਨੇ 4-4 ਗੁਣਾ ਜ਼ਿਆਦਾ, ਤੁਹਾਡੀਆਂ ਜੇਬਾਂ ਤੇ ਡਾਕੇ ਪੈਂਦੇ ਆ। ਪਰ ਇਹ ਮਾਝੇ ਦੀ ਧਰਤੀ ਦੇ ਇੱਕੋ ਹੀ ਇੱਕ ਸ਼ੋਰੂਮ Matu Shree Dastar Qadian, ਜੋ ਤੁਹਾਡਾ ਭਲਾ ਕਰ ਰਿਹਾ, ਜੋ ਤੁਹਾਡਾ ਫਾਇਦਾ ਕਰ ਰਿਹਾ, ਜੋ ਤੁਹਾਡੀਆਂ ਜੇਬਾਂ ਤੇ ਡਾਕੇ ਨਹੀਂ ਪੈਣ ਦਿੰਦਾ।
ਚੱਕੋ ਜੀ, ਜਾਮ ਕਾਟਨ ਦਾ ਸੂਟ, ਘੇਰੇ ਤੇ ਹੈਂਡ ਵਰਕ ਹੋਇਆ, ਦੁਪੱਟੇ ਤੇ ਹੈਂਡ ਵਰਕ ਹੋਇਆ, ਖੁੱਲੇ ਡੁੱਲੇ ਦੁਪੱਟੇ। ਬਾਜ਼ਾਰਾਂ ਦੇ ਵਿੱਚ ਰੇਟ ਚੈੱਕ ਕਰ ਲਿਓ, ਕੋਈ 5000, ਕੋਈ 7000 ਦਾ, 1275 ਲਿਖ ਕੇ ਲਾਤਾ।
ਉਹ ਬਾਜ਼ਾਰ 'ਚ ਕੋਈ 3500, ਕੋਈ 3200 ਇਦਾਂ ਲਈ ਜਾਂਦੇ ਆ। ਸਾਡੇ ਕੋਲ ਆ ਜਾਓ, 35-3500 ਵਾਲੇ 12-1200 ਚ, 15-1500 ਚ, 14-1400 ਚ। ਰੰਗ ਵੀ ਚੈੱਕ ਕਰ ਲਓ, ਜਿੱਦਾਂ ਦਾ ਰੰਗ ਤੁਸੀਂ ਪਸੰਦ ਕਰੋਗੇ ਉਦਾਂ ਦਾ ਹੀ ਆਜੂ, ਜਿੱਦਾਂ ਦੀ ਚੀਜ਼ ਮੰਗੋਗੇ ਉਦਾਂ ਦੀ ਆਜੂ। ਉਹ ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਆ, 200 ਰੁਪਏ ਦਾ ਲੈ ਜਾਓ, 400 ਲੈ ਜਾਓ, 500 ਲੈ ਜਾਓ। ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਮੋਹਾਲੀ, ਦਿੱਲੀ, ਚੰਡੀਗੜ੍ਹ ਤੋਂ ਬਿਨਾਂ ਸੂਟ ਨਹੀਂ ਮਿਲਦੇ, ਆਹ ਦੇਖੋ ਉਦਾਂ ਦੇ ਪੀਸ ਲੈ ਜਾਓ ਇੱਥੋਂ ਆ ਕੇ।
ਲਓ ਜੀ, luxury suit, royal class suit, check ਕਰੋ ਵਰਕ, ਉਹ ਦੁਪੱਟੇ ਚੈੱਕ ਕਰੋ, ਸ਼ਾਨਦਾਰ ਚੀਜ਼ਾਂ, ਡਿਫਰੈਂਟ ਚੀਜ਼ਾਂ, ਰੇਟ ਬਾਜ਼ਾਰ ਨਾਲੋਂ ਅੱਧੇ। ਚਾਹੇ ਟੀਚਰ ਹੋ, ਚਾਹੇ ਸਟੂਡੈਂਟ ਹੋ, ਤੁਸੀਂ ਚੰਗੇ ਸੂਟ ਪਾਉਣ ਦੇ ਸ਼ੌਕੀਨ ਹੋ, ਰਾਇਲ ਕਲਾਸ ਸੂਟ ਪਾਉਂਦੇ ਹੋ, ਕਾਟਨ ਦੀਆਂ ਆਈਟਮਾਂ ਅੱਧ ਮੁੱਲ 'ਚ ਲਾਤੀਆਂ।
ਦੇਖੋ ਹੁਣ ਲਹਿੰਗੇ ਨਹੀਂ ਰਹੇ ਮਹਿੰਗੇ, ਜਿਹੜੇ ਬਾਜ਼ਾਰ 'ਚ 4-4000 ਰੁਪਏ ਦਾ ਲਹਿੰਗਾ ਇੱਥੋਂ ਲੈ ਜਾਓ ਸਿਰਫ 1500 ਰੁਪਏ 'ਚ। 4000 ਵਾਲਾ ਲਹਿੰਗਾ ਲੈ ਜਾਓ 1500 'ਚ। ਹਰ ਕਿਤੇ ਵੱਡੇ ਫਾਇਦੇ। ਉਹ ਬਾਜ਼ਾਰ 'ਚ ਦਾ ਰੈਂਟ ਹੀ 3-3000 ਆ, ਪਰ ਸਾਡੇ ਕੋਲ 1500 ਰੁਪਏ ਦਾ ਲਹਿੰਗਾ ਲੈ ਜਾਓ। ਆਹ ਦੇਖੋ ਤੁਸੀਂ
12,000, 15,000, 20,000, ਭਾਜੀ ਮੂੰਹੋਂ ਮੰਗੇ ਰੇਟ ਲੈਂਦੇ ਲਹਿੰਗਿਆਂ ਦਾ। ਆਹ ਚੈੱਕ ਕਰੋ, ਵੈਲਵਟ ਪਿਓਰ ਦਾ ਲਹਿੰਗਾ, ਹੈਂਡ ਵਰਕ ਵਾਲਾ ਲਹਿੰਗਾ, ਉਹ ਭਾਜੀ 12-12,000 ਤਾਂ ਰੈਂਟ ਲੈਂਦੇ ਆ, 4500 ਰੁਪਏ ਚ ਲਹਿੰਗਾ ਦੇ ਰਹੇ ਆ, 4500 ਰੁਪਏ ਚ।
ਆਹ ਦੇਖੋ ਜਿਹੜਾ ਤੁਹਾਡਾ ਬਹੁਤ ਵੱਡੀ ਲੁੱਟ ਕਰਦੇ ਲਹਿੰਗੇ ਦੇ ਨਾਮ ਤੇ। ਆਹ ਲਹਿੰਗਾ ਕੋਈ ਕਹੂਗਾ 17,000 ਦਾ, ਕੋਈ ਕਹੂਗਾ 18,000 ਰੁਪਏ ਦਾ, ਉਹ ਕੋਈ ਕਹੂਗਾ 15,000 ਰੁਪਏ ਦਾ। ਸਾਡੇ ਕੋਲ ਆ ਜਾਓ, 15-15,000 ਵਾਲੇ, 18-18,000 ਵਾਲੇ ਲਹਿੰਗੇ 6-6,000 ਚ ਲੈ ਜਾਓ, 7-7,000 ਚ ਲੈ ਜਾਓ, 5-5,000 ਚ ਲੈ ਜਾਓ। ਕਿਤੇ ਏਦਾਂ ਨੀ ਕਿ ਝੂਠ ਬੋਲੀ ਜਾਂਦੇ ਆ। 15,000 ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਲਿਖ ਕੇ ਲਾਤਾ 3250 ਰੁਪਏ ਦਾ ਲਹਿੰਗਾ।
ਆਹ ਚੱਕੋ ਭਾਜੀ, ਮੈਂ ਕਹਿੰਦਾ ਲਹਿੰਗੇ ਆਪਾਂ ਕੁੜੀਆਂ ਨੂੰ ਖੁਸ਼ ਕਰ ਦੇਣਾ। ਅੰਕਲ ਓਮ Qadian ਨੇ ਕਰ ਦੇਣੇ ਫਾਇਦੇ। ਉਹ 10,000 ਦਾ ਲਹਿੰਗਾ 2700 ਰੁਪਏ ਦਾ, 2700 ਰੁਪਏ ਦਾ, 2700 ਰੁਪਏ ਦਾ, 2700 ਰੁਪਏ ਦਾ ਲੈ ਕੇ ਲਾਤਾ, 2700 ਰੁਪਏ ਦਾ ਲਹਿੰਗਾ। ਉਹ ਚੈੱਕ ਕਰੋ, ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰੋ, 3-3000, 32-3200 ਦੇ ਹੈਵੀ ਹੈਵੀ ਲਹਿੰਗੇ। ਉਹ ਹਾਂਜੀ, ਹੁਣ ਸ਼ੌਂਕ ਵੀ ਪੂਰੇ ਹੋਣਗੇ, ਉਹ ਵੈਰਾਈਟੀਆਂ ਵੀ ਨਵੀਆਂ ਨਵੀਆਂ, ਉਹ ਡਿਜ਼ਾਈਨ ਵੀ ਪੂਰੇ ਵਧੀਆ ਵਧੀਆ, ਚੋਖੇ ਡਿਜ਼ਾਈਨ, ਫੋਟੋਆਂ ਖਿੱਚੂਗਾ ਕੈਮਰੇ ਵਾਲਾ ਵਿਆਹ ਦੇ ਵਿੱਚ।
ਆ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਸ਼ਰਾਰਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ 5000 ਰੁਪਏ ਦਾ, 6000 ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਸਿਰਫ 2000 ਰੁਪਏ 'ਚ।
2-2000 ਚ ਸ਼ਰਾਰੇ ਸੂਟ ਦਵਾਂਗੇ, ਰੰਗ ਇਹਦੇ ਵਿੱਚ ਬਹੁਤ ਸੋਹਣੇ ਦਵਾਂਗੇ। ਚਾਹੇ ਸ਼ਰਾਰੇ ਸੂਟ ਲੈ ਜਾਓ, ਚਾਹੇ ਫਰੋਕ ਸੂਟ ਲੈ ਜਾਓ, ਚਾਹੇ ਤੁਸੀਂ ਨਾਰਾ ਕੱਟ ਲੈ ਜਾਓ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਵੈਰਾਈਟੀ ਤੁਹਾਨੂੰ ਮਿਲਣੀ ਆ। ਬਾਜ਼ਾਰ ਨਾਲੋਂ ਰੇਟ ਇਹਦੇ ਵੀ 3-3 ਗੁਣਾ, 4-4 ਗੁਣਾ ਰੇਟ ਕਰਤੇ ਆ।
ਦੇਖੋ ਜੀ, ਤੁਸੀਂ ਸੋਚਦੇ ਹੋਣੇ ਹੋ ਨਾ ਕੋਈ ਵਿਆਹ ਸ਼ਾਦੀ, ਉਹ ਨਾ ਕੋਈ ਪ੍ਰੋਗਰਾਮ, ਆ ਲਹਿੰਗਿਆਂ ਦੀ ਵੀਡੀਓ ਕਿਉਂ ਦਿਖਾਈ ਜਾਂਦੇ ਆ? ਅਸੀਂ ਤਾਂ ਦਿਖਾ ਰਹੇ ਆ, ਆ ਜਿਹੜੇ 10 10 15 15 ਹਜ਼ਾਰ ਦੇ ਅੱਗੇ ਵਿਆਹ ਸ਼ਾਦੀਆਂ ਤੁਹਾਨੂੰ ਮਿਲਣੇ ਨਾ 32 3200, 3 3000, 15 1500 ਚ ਲੈ ਜਾਓ, ਸ਼ਰਾਰੇ ਗਰਾਰੇ ਲੈ ਜਾਓ।
ਦੇਖੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਲੈਣਾ, ਆਪਣੇ ਲੈਣਾ, ਤੁਸੀਂ ਆ ਜਾਓ। ਜੋ ਫਾਇਦੇ ਤੁਹਾਡੇ Matu Shree Dastar Qadian ਤੇ ਆ 4 ਦਿਨ ਹੋਣੇ ਆ, ਹੋਰ ਕਿਤੇ ਨਹੀਂ ਹੋਣੇ। ਇੰਨਾ ਸਸਤਾ ਕੱਪੜਾ ਤੁਸੀਂ ਸੁਣਿਆ ਵੀ ਨਹੀਂ ਹੋਣਾ, ਨਾ ਕਿਸੇ ਫੈਕਟਰੀ 'ਚ, ਨਾ ਕਿਸੇ ਮਿੱਲ 'ਚ, ਨਾ ਕਿਸੇ ਵੱਡੇ ਹੋਲਸੇਲਰ ਤੇ। ਸਾਡੇ ਕੋਲ ਆ ਜਾਓ, ਐਦਾਂ ਦੇ ਝਿਲਮਿਲ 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 ਕਰਦੇ ਪੀਸ ਲੈ ਕੇ ਜਾਓ।
ਦੇਖੋ ਜੀ, ਤੁਹਾਨੂੰ ਜਾਗਰੂਕ ਕਰ ਰਹੇ ਆ, ਤੁਹਾਨੂੰ ਸੁਚੇਤ ਕਰ ਰਹੇ ਆ, ਹੁਣ ਵਿਆਹ ਸ਼ਾਦੀਆਂ 'ਚ ਲੁੱਟਾਂ ਨਾ ਕਰਾਇਓ, ਨਾ ਕਰਾਇਓ, ਨਾ ਕਰਾਇਓ। ਆ ਚੱਕੋ ਆ ਰੈੱਡ ਸੂਟ, ਆ ਨਾਲ ਬਣਿਆ ਹੋਇਆ ਪੈਪਲਨ ਲਹਿੰਗਾ, ਆ ਸ਼ਰਾਰਾ, ਦੁਪੱਟਾ ਹੈਂਡ ਵਰਕ, 15,000 20,000 ਮੂੰਹੋਂ ਮੰਗਿਆ ਦੁਕਾਨਦਾਰ ਰੇਟ ਲੈਂਦੇ ਆ, ਪਰ ਅਸੀਂ 5500 5500 5500 'ਚ ਦੇ ਦਾਂਗੇ।
ਓਏ ਆ ਜਾਓ, ਉਹ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਵੀ ਆ ਗਏ ਆ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਵਾਲੇ ਜਿਹੜੇ ਸਾਡੇ ਕਸਟਮਰ ਆ, ਉਹਨਾਂ ਨੂੰ ਵੀ ਖੁਸ਼ ਕਰ ਦਿਆਂਗੇ। ਉਹ ਜਿਨ੍ਹਾਂ ਨੂੰ ਇੰਨੇ ਹੈਵੀ ਹੈਵੀ ਸੂਟ, ਐਦਾਂ ਦੇ ਡਿਜ਼ਾਈਨਰ ਪੀਸ ਮਿਲਦੇ ਹੀ ਨਹੀਂ ਕਿਤੋਂ, ਜੇ ਕਿਤੋਂ ਮਿਲਦੇ ਆ ਤੇ ਰੇਟ ਹੀ 4-4 ਗੁਣਾ, 5-5 ਗੁਣਾ ਵੱਧ ਰਹਿ ਜਾਂਦੇ ਆ। ਇੱਥੇ ਆ ਜਾਓ, ਸੂਟ ਵੀ ਰਾਣੀਆਂ ਮਹਾਰਾਣੀਆਂ ਲਗਜ਼ਰੀ ਦਵਾਂਗੇ, ਰੇਟ ਵੀ ਬਾਜ਼ਾਰ ਨਾਲੋਂ ਮਿੱਟੀ ਦੇ ਭਾਅ ਦਵਾਂਗੇ, ਡਿਜ਼ਾਈਨਿੰਗ ਵੀ ਤੁਹਾਨੂੰ ਸਾਰੀ ਦਵਾਂਗੇ। ਚਾਹੇ ਕੁੜੀਆਂ ਚਿੜੀਆਂ ਲਈ ਸੂਟ ਲੈ ਜਾਓ, ਚਾਹੇ ਮਿਡਲ ਏਜ ਦੇ ਲੈ ਜਾਓ, ਚਾਹੇ ਬਜ਼ੁਰਗਾਂ ਦੇ ਲੈ ਜਾਓ, ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਵੱਡੀ ਸੇਲ ਲਾਤੀ ਆ। ਦੇਖੋ ਜੀ, ਜਿਹੜੀ ਕੁੜੀ ਦਾ ਵਿਆਹ ਆ, ਕੁੜੀ ਨੇ ਆਪਣੇ ਲੈਣਾ ਦਾਜ ਵੇੜ ਦੇ ਸੂਟ ਹੁੰਦਾ ਹਨਾ ਵੀ ਭਾਰੇ ਭਾਰੇ 10 11 ਸੂਟ ਕੁੜੀ ਨੂੰ ਲੈ ਕੇ ਦੇਣੇ, ਵੀ 10 12 ਦਿਨ ਕੁੜੀ ਟੌਰ ਕੱਢ ਕੇ ਫਿਰੇ, ਇਹ ਉਹਦੇ ਲਈ ਸੂਟ ਆ। ਤੇ ਤੁਸੀਂ ਹਰ ਰੋਜ਼ ਬਦਲ ਬਦਲ ਕੇ ਸੂਟ ਪਾ ਸਕਦੇ ਆ। ਤੁਸੀਂ ਵੈਡਿੰਗ ਸੂਟ ਰੈੱਡ ਸੂਟ ਲੈ ਜਾਓ, ਉਦੋਂ ਬਾਅਦ ਦੂਜੇ ਦਿਨ ਸੂਟ ਪਾਉਣਾ ਆਹ ਲੈ ਜਾਓ, ਉਹ ਤੀਜੇ ਦਿਨ ਸੂਟ ਪਾਉਣਾ ਆਹ ਲੈ ਜਾਓ, ਮਤਲਬ ਟੌਰ ਨਿਕਲ ਜੂਗੀ ਤੁਹਾਡੀ ਪੂਰੀ। ਉਹ ਸਹੁਰੇ ਘਰ ਜਾਉਂਗੇ ਤਾਂ ਕਹੂਗੇ ਵੀ ਲੈ ਬਈ ਮੁੰਡਾ ਸਾਡਾ ਤਾਂ ਰਾਣੀ ਵਿਆਹ ਕੇ ਲਿਆਇਆ। ਉਹ ਜਦੋਂ ਕੁੜੀ ਆਪਣੀ ਪੇਕੇ ਘਰ ਜਾਊਗੀ ਤਾਂ ਪੇਕਾ ਪਰਿਵਾਰ ਵੀ ਕਹੂਗਾ ਲੈ ਵੀ ਕੁੜੀ ਤਾਂ ਅਸੀਂ ਰਾਜਿਆਂ ਦੇ ਘਰ ਵਿਆਹੀ ਆ, ਵੀ ਸਾਡੀ ਕੁੜੀ ਦਾ ਧਿਆਨ ਉਹ ਕੁੜੀ ਦੇ ਕੱਪੜਾ ਪਾਇਆ ਲਿਆ, ਕਿਉਂਕਿ ਦੁਨੀਆ ਕਹਿੰਦੀ ਆ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ, ਉਹ ਜੱਗ ਨੂੰ ਖੁਸ਼ ਕਰ ਦਿੰਦਾ Matu Shree Dastar ਦਾ ਸਟੋਰ।
ਦੇਖੋ ਜੀ, ਗੱਲ ਤੁਸੀਂ ਜਮਾਂ ਸਹੀ ਕੀਤੀ ਆ। ਆ ਚੱਕੋ, ਪਾਣੀ ਵਾਰਨ ਵਾਲਾ ਸੂਟ ਆ ਗਿਆ, ਉਹ ਮੁੰਡੇ ਦੀ ਮੰਮੀ ਦਾ ਸੂਟ ਆ ਗਿਆ। ਜਦੋਂ ਪਾਣੀ ਵਾਰਨਾ ਨਾ ਮਾਤਾ ਨੇ ਤੇ ਸਾਰੇ ਸ਼ਹਿਰ ਨੇ, ਸਾਰੇ ਰਿਸ਼ਤੇਦਾਰਾਂ ਨੇ ਖੜ ਖੜ ਵੇਖਣਾ ਵੀ ਅੱਜ ਪਾਣੀ ਵਾਰਨ ਵਾਲਾ ਸੂਟ ਪਾਇਆ।
ਬਾਈ ਜੀ ਆ ਵੀ ਚੈੱਕ ਕਰ ਲਓ, ਬੜਾ ਸੋਹਣਾ ਲਗਜ਼ਰੀ ਰਾਇਲ ਕਲਾਸ ਚੀਜ਼ਾਂ ਦਿਖਾ ਰਹੇ ਆ। ਛੇਤੀ ਛੇਤੀ ਆ ਜਾਓ, 4 ਦਿਨ ਤੁਹਾਡੇ ਕੋਲ ਆ। ਜਿਹੜਾ ਇਦਾਂ ਦਾ ਹੈਵੀ ਹੈਵੀ ਸੂਟ ਤੁਸੀਂ ਲੈਂਦੇ ਹੋ, ਬਾਜ਼ਾਰ 'ਚ ਭਾਰੇ ਭਾਰੇ ਸੂਟਾਂ ਦੀ ਦਾਜ ਬਰੀ 2 ਲੱਖ ਰੁਪਏ 'ਚ ਬਣਦੀ ਆ, 2.25 ਲੱਖ ਰੁਪਏ 'ਚ ਬਣਦੀ ਆ, ਪਰ ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 70-80 ਹਜ਼ਾਰ 'ਚ, 70-80 ਹਜ਼ਾਰ 'ਚ 2 ਲੱਖ ਵਾਲਾ ਕੱਪੜਾ ਦਵਾਂਗੇ, 1.25 ਲੱਖ ਰੁਪਏ ਤੁਹਾਡਾ ਬਚਾ ਕੇ ਦਵਾਂਗੇ ਐਦਾਂ ਦੇ ਸੂਟ। ਸੋ ਆ ਜਾਓ ਛੇਤੀ ਛੇਤੀ, Matu Shree Dastar Qadian, number screen ਤੇ ਆ, ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਲਿਓ। ਤੁਸੀਂ ਕੁੜਤੇ ਪਜਾਮੇ ਲੈਣੇ ਆ, ਤੁਸੀਂ ਕੋਟ ਪੈਂਟ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਲੈਣੀਆਂ ਨਾ ਰੰਗ ਬਰੰਗੀਆਂ, ਉਹ ਵੀ ਸਾਡੇ ਕੋਲ ਹੈਗੀਆਂ। ਇੱਕੋ ਹੀ ਛੱਤ ਹੇਠ ਆ ਜਾਓ, ਫੈਮਿਲੀ ਕੰਪਲੀਟ ਸ਼ੋਰੂਮ ਆ। ਮੁੰਡੇ ਦਾ ਵਿਆਹ ਆ, ਉਹ ਵੀ ਖੁਸ਼ ਕਰਕੇ ਭੇਜਾਂਗੇ, ਕੁੜੀ ਦਾ ਵਿਆਹ ਆ, ਉਹ ਵੀ ਖੁਸ਼ ਕਰਕੇ ਭੇਜਾਂਗੇ।
ਹੁਣ ਤੁਹਾਨੂੰ ਜੇਬ ਵੱਲ ਦੇਖਣ ਦੀ ਲੋੜ ਨਹੀਂ ਹੈ। ਜੇ ਤੁਸੀਂ ਸੂਟ ਦਵਾਉਣ ਆਏ ਕਿਸੇ ਨੂੰ, ਤੁਹਾਨੂੰ ਜੇਬ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਤੁਸੀਂ ਹੁਣ ਕਾਦੀਆਂ ਦੇ ਵਿੱਚ ਆ ਗਏ ਹੋ। ਇੱਥੇ ਤੁਹਾਡੇ ਹਮੇਸ਼ਾ ਉਮਰ ਭਰ ਲਈ ਫਾਇਦੇ ਹੀ ਹੋਣੇ।
ਚਲੋ ਜੀ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਆ, 5 ਦਿਨ ਦੀ ਸੇਲ ਆ, 5 ਦਿਨ ਵੱਡੇ ਫਾਇਦੇ ਹੋਣੇ ਆ। 5 ਜੁਲਾਈ ਤੱਕ ਆ ਜਾਓ, ਜਿੱਥੇ ਤੁਹਾਨੂੰ 200 ਰੁਪਏ ਦਾ ਸੂਟ, 500 ਰੁਪਏ ਦਾ ਸੂਟ, ਤੁਹਾਨੂੰ 20-20 ਹਜ਼ਾਰ ਤੱਕ ਦਾ ਸੂਟ ਮਿਲਣਾ। ਇਹ 4-5 ਦਿਨ ਵੱਡੇ ਫਾਇਦੇ, ਚਾਹੇ ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਛੇਤੀ ਆ ਜਾਓ ਕਾਦੀਆਂ, ਤੁਸੀਂ ਪਹੁੰਚਣਾ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.